ਪੰਜਾਬ ਦੇ ਪਸ਼ੂ ਪਾਲਣ, ਡੇਅਰੀ ਵਿਕਾਸ ਤੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਹੈ ਕਿ ਪਸ਼ੂ ਧਨ ਦੀ ਪੰਜਾਬ ਦੀ ਅਰਥ ਵਿਵਸਥਾ ਵਿੱਚ ਯੋਗਦਾਨ ਵਧਾਉਣ ਦੀਆਂ ਅਸੀਮ ਸੰਭਾਵਨਾਵਾਂ ਹਨ, ਜਿਸ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਵਿਆਪਕ ਯੋਜਨਾਬੰਦੀ ਕੀਤੀ ਗਈ ਹੈ। ਅੱਜ ਇੱਥੇ ਫਗਵਾੜਾ ਨੇੜੇ ਖਜੂਰਲਾ ਪਿੰਡ ਵਿਖੇ 1961 ਦੇ ਬਣੇ ਪਸ਼ੂ ਸਿਵਲ ਹਸਪਤਾਲ ਦੀ ਇਮਾਰਤ, ਜਿਸ ਦਾ ਪਿੰਡ ਵਾਸੀਆਂ ਵੱਲੋਂ ਨਵੀਨੀਕਰਨ ਕੀਤਾ ਗਿਆ, ਨੂੰ ਲੋਕ ਅਰਪਿਤ ਕਰਦਿਆਂ ਖੁੱਡੀਆਂ ਨੇ ਕਿਹਾ ਕਿ ਪਸ਼ੂ ਧਨ ਦਾ ਪੰਜਾਬ ਦੀ ਅਰਥ ਵਿਵਸਥਾ ਵਿੱਚ ਲਗਭਗ 13% ਯੋਗਦਾਨ ਹੈ, ਜਿਸ ਨੂੰ 20% ਤੱਕ ਲਿਜਾਣ ਦਾ ਟੀਚਾ ਹੈ। ਖੁੱਡੀਆਂ ਨੇ ਕਿਹਾ ਕਿ ਪਸ਼ੂ ਧਨ ਦੀ ਦੁੱਧ ਉਤਪਾਦਨ ਦੀ ਸਮਰੱਥਾ ਵਧਾਉਣ ਲਈ ਵਿਦੇਸ਼ੀ ਸੀਮਨ ਪਸ਼ੂ ਪਾਲਕਾਂ ਨੂੰ ਬਿਲਕੁਲ ਮੁਫਤ ਦੇਣ ਦੀ ਵਿਵਸਥਾ ਕੀਤੀ ਗਈ ਹੈ। ਇਸ ਤੋਂ ਇਲਾਵਾ ਕਿਸਾਨਾਂ ਦੀ ਆਮਦਨ ਵਧਾਉਣ ਲਈ ਦੁੱਧ ਦੇ ਪ੍ਰੋਸੈਸਿੰਗ ਪਲਾਂਟਾਂ ਦੀ ਸਥਾਪਨਾ ਲਈ ਸਬਸਿਡੀ ਵੀ ਦਿੱਤੀ ਜਾ ਰਹੀ ਹੈ, ਜਿਸ ਨਾਲ ਦੁੱਧ ਤੋਂ ਬਣੇ ਵੱਧ ਤੋਂ ਵੱਧ ਪਦਾਰਥ ਬਣਾ ਕੇ ਬਾਜ਼ਾਰ ਵਿੱਚ ਮੁਕਾਬਲਾ ਕਰ ਸਕਦੇ ਹਨ। ਪਸ਼ੂ ਪਾਲਣ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਪਸ਼ੂ ਪਾਲਣ ਵਿਭਾਗ ਵਿੱਚ ਲਗਭਗ 400 ਵੈਟਰਨਰੀ ਡਾਕਟਰਾਂ ਦੀ ਭਰਤੀ ਜਲਦ ਕੀਤੀ ਜਾ ਰਹੀ ਹੈ, ਜਿਸ ਨਾਲ ਪੰਜਾਬ ਦੇ ਸਿਵਲ ਪਸ਼ੂ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਨਹੀਂ ਰਹੇਗੀ। ਕੈਬਨਿਟ ਮੰਤਰੀ ਨੇ ਇਹ ਵੀ ਕਿਹਾ ਕਿ ਪਸ਼ੂ ਪਾਲਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਤੇ ਪਸ਼ੂ ਧਨ ਨੂੰ ਹੁੰਦੀਆਂ ਬਿਮਾਰੀਆਂ ਬਾਰੇ ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰਨ ਲਈ ਵਿਭਾਗ ਦਾ YouTube channel ਤੇ Facebook page ਸ਼ੁਰੂ ਕੀਤਾ ਗਿਆ ਹੈ, ਜਿਸ ਉੱਪਰ ਪਸ਼ੂ ਪਾਲਕਾਂ ਨੂੰ ਵੈਟਰਨਰੀ ਡਾਕਟਰ ਸਵੇਰੇ 11 ਵਜੇ ਤੋਂ 1 ਵਜੇ ਤੱਕ ਲਾਈਵ ਹੋ ਕੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਅ ਬਾਰੇ ਜਾਣੂ ਕਰਵਾਉਣਗੇ। ਉਨ੍ਹਾਂ ਇਹ ਵੀ ਕਿਹਾ ਕਿ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ ਕਿ ਅਸੀਂ ਖੇਤੀ ਦੇ ਨਾਲ ਨਾਲ ਪਸ਼ੂ ਧਨ ਤੇ ਹੋਰ ਸਹਾਇਕ ਧੰਦਿਆਂ ਨੂੰ ਅਪਣਾਉਣ, ਜਿਸ ਨਾਲ ਨਾ ਸਿਰਫ ਖੇਤੀ ਵਿਭਿੰਨਤਾ ਨੂੰ ਹੁਲਾਰਾ ਮਿਲੇਗਾ, ਸਗੋਂ ਕਿਸਾਨਾਂ ਦੀ ਆਮਦਨ ਵਿੱਚ ਵੀ ਚੋਖਾ ਵਾਧਾ ਹੋਵੇਗਾ। ਉਨ੍ਹਾਂ ਖਜੂਰਲਾ ਨਿਵਾਸੀਆਂ ਵੱਲੋਂ ਸਿਵਲ ਪਸ਼ੂ ਹਸਪਤਾਲ ਦੇ ਨਵੀਨੀਕਰਨ ਲਈ ਕੀਤੇ ਯਤਨਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਹਸਪਤਾਲ ਵਿਖੇ ਅਗਲੇ ਕੁਝ ਦਿਨਾਂ ਵਿੱਚ ਹੀ ਵੈਟਰਨਰੀ ਡਾਕਟਰਾਂ, ਸਹਾਇਕ ਅਮਲੇ ਦੀ ਤਾਇਨਾਤੀ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੱਲੋਂ ਕੈਬਨਿਟ ਮੰਤਰੀ ਨੂੰ ਗਾਰਡ ਆਫ ਆਨਰ ਪੇਸ਼ ਕੀਤਾ ਗਿਆ।
ਥੋੜ੍ਹਾ ਪਿੱਛੇ ਕਰ ਲਓ ਭਾਜੀ। ਠੀਕ ਹੈ ਸਰ। ਥੋੜ੍ਹਾ ਜਿਹਾ।
ਤੇ ਨਾਲ ਹੀ ਜਿਹੜਾ ਪ੍ਰੋਗਰਾਮ ਹੈ ਇੱਥੇ ਸਾਡੇ ਇਸ ਵਿਹੜੇ।
ਦੇ ਵਿੱਚ ਆਏ ਹੋਏ ਸਾਡੇ ਅੱਜ ਦੇ ਜਿਹੜੇ ਬਹੁਤ ਹੀ ਸਤਿਕਾਰਯੋਗ
ਘੋੜਾ ਔਰ ਘੋੜਿਆਂ ਨੂੰ, ਉਹ ਜਾਨਵਰਾਂ ਨੂੰ, ਉਹ ਪਸ਼ੂਆਂ ਨੂੰ ਬਹੁਤ ਸਤਿਕਾਰ ਦੇ ਨਾਲ, ਪਿਆਰ ਦੇ ਨਾਲ।
ਮਾਣੇ ਸਰਪੰਚ ਸਾਹਿਬ ਸਰਦਾਰ ਪਿਆਰਾ ਸਿੰਘ ਜੀ, ਸਾਡੇ ਬਹੁਤ ਹੀ ਆਸੇ ਪਾਸੇ।
ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਮੈਂ ਖਜੂਰਲਾ ਪਿੰਡ ਵਿੱਚ ਅੱਜ ਪਹੁੰਚਿਆ, ਫਗਵਾੜੇ ਹਲਕੇ ਦਾ। ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਵੀ ਮੇਰੇ ਨਾਲ ਹੈ, ਡੀਸੀ ਸਾਹਿਬ ਹੈ, ਸਾਡੇ ਐਸਐਸਪੀ ਔਰ ਡਾਇਰੈਕਟਰ ਸਾਹਿਬ ਬੇਦੀ ਸਾਹਿਬ, ਡਿਪਟੀ ਡਾਇਰੈਕਟਰ, ਸਾਰੇ ਇਸ ਪਿੰਡ ਦੇ ਸਰਪੰਚ ਸਾਹਿਬ ਔਰ ਸਾਬਕਾ ਸਰਪੰਚ। ਮੈਨੂੰ ਤਾਂ ਇਹ ਪਤਾ ਲੱਗਿਆ ਜਿਹੜੇ ਪੁਰਾਣੇ ਪੰਜੇ ਛੇ ਸਰਪੰਚ ਨੇ ਇੱਥੇ, ਇਹ ਸਾਰੇ ਇਕੱਠ 'ਚ ਹਨ। ਬਹੁਤ ਵੱਡਾ ਉਪਰਾਲਾ ਇਸ ਨਗਰ ਦਾ, ਇੱਕ ਇਤਿਹਾਸਕ ਬਿਲਡਿੰਗ ਨੂੰ ਦੁਬਾਰਾ ਸੰਭਾਲ ਕੇ ਪੂਰਾ ਤਿਆਰ ਕਰਕੇ ਔਰ 1961 ਵਿੱਚ, ਉਸ ਵੇਲੇ ਦੀ ਵੱਡੀ ਗੱਲ ਆ ਵੀ 1961 ਵਿੱਚ ਇੱਥੇ ਇਹ ਹਸਪਤਾਲ ਬਣਾਇਆ ਗਿਆ।
ਜੀ।
ਤੇ ਕਿਸ ਤਰ੍ਹਾਂ ਡਿਜ਼ਾਈਨ ਕੀਤਾ, ਉਸ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੀ।
ਪੰਜਾਬ ਸਰਕਾਰ ਦੀ ਇਹ ਵੱਡੀ ਇੱਛਾ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ। ਮੈਂ ਉਹਨਾਂ ਦੇ ਨਾਲ ਇਸ ਮਹਿਕਮੇ ਨੂੰ ਸਾਂਭਦਾ ਮੰਤਰੀ ਹੋਣ ਦੇ ਨਾਤੇ।
ਜੀ।
ਮੈਂ ਇਹ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂ ਧਨ ਹੀ ਵਧਾਉਣਾ ਪੈਣਾ। ਅਸੀਂ ਆਪਣੀ ਜ਼ਮੀਨ ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ, ਸ਼ਾਇਦ ਉਦੂੰ ਅਗਾਂਹ ਕੋਈ ਟਾਰਗੇਟ ਨਹੀਂ ਰਹਿ ਗਿਆ। ਹਾਲਾਂਕਿ ਜ਼ਮੀਨ ਘਟ ਰਹੀ ਹੈ, ਕਿਤੇ ਆਬਾਦੀ ਆ ਰਹੀ ਹੈ, ਕਿਤੇ ਫੈਕਟਰੀ ਲੱਗ ਰਹੀ ਹੈ, ਕਿਤੇ ਸੜਕਾਂ 'ਚ ਆ ਰਹੀ ਹੈ।
ਜੀ।
ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂਗੇ।
ਤੇ ਸਰ, ਇੱਕ ਇਹ ਤਾਂ ਹੋ ਗਈ ਪਸ਼ੂ ਧਨ ਦੀ ਸਿਹਤ ਸੰਭਾਲ ਲਈ ਜਿਹੜੇ, ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਮਹਿਕਮੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ ਆਮੰਤਰਿਤ ਕਰ ਸਕਦੇ ਹਾਂ ਜੀ?
ਸਮੇਂ-ਸਮੇਂ ਸਿਰ ਉਹਨਾਂ ਦਾ ਐਗਜ਼ਾਮਨ ਕਰਨਾ, ਉਹਨਾਂ ਨੂੰ ਜਿਹੜੀ ਲੋੜ ਹੈ ਸਾਡੀ ਸਰਕਾਰ ਵੱਲੋਂ, ਚਾਹੇ ਵੈਕਸੀਨੇਸ਼ਨ ਹੈ, ਚਾਹੇ ਕੋਈ ਹੋਰ ਮੈਡੀਸਨ ਦੀ ਲੋੜ ਹੈ, ਉਹ ਹਮੇਸ਼ਾ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ।
ਔਰ ਉਹਦੇ ਨਾਲ ਹੀ ਜਿਹੜਾ ਸੈਕਸਡ ਸੀਮਨ ਅੱਜ ਲੋੜ ਬਣ ਗਈ ਹੈ ਕਿ ਲੋਕ ਸਮਝਦੇ ਆ ਵੀ ਵੱਛੀਆਂ ਹੋਣ, ਕੱਟੀਆਂ ਹੋਣ, ਉਹਦੇ ਵਾਸਤੇ ਅਸੀਂ ਉਹ ਵੀ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ, ਉਹ ਅਸੀਂ ਉਹ ਲੋਕਾਂ ਨੂੰ ਬੜੇ ਸਸਤੇ ਜਿਹੇ ਰੇਟ ਤੇ ਲਾ ਕੇ ਦਿੰਦੇ।
ਤੇ ਡੇਅਰੀ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ ਸਰਕਾਰ ਵੱਲੋਂ ਕੋਈ ਸਬਸਿਡੀ ਸਕੀਮਸ ਜਾਂ ਇੱਦਾਂ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ?
ਉਹਦੇ ਵਿੱਚ ਹੈ ਜੀ, ਸਾਡੀ ਵੱਖੋ ਵੱਖਰੇ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਖੋਲ੍ਹੇ ਗਏ ਨੇ, ਉੱਥੇ ਅਸੀਂ ਟ੍ਰੇਨਿੰਗ ਕਰਾਉਂਦੇ ਹਾਂ।
ਜੀ।
ਔਰ ਉਹਦੇ ਚੋਂ ਉਹ ਤੋਂ ਬਾਅਦ ਜਿਹੜਾ ਬੰਦਾ ਟ੍ਰੇਨ ਕਰਕੇ ਲੈ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਜਿਹੜਾ ਲੋਨ ਕਰਾਉਣਾ, ਸਬਸਿਡੀ ਦੇਣੀ, ਉਹ ਸਾਰੀਆਂ ਸਹੂਲਤਾਂ ਦਿੱਤੀਆਂ।
ਇਹ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਖਜੂਰਲੇ ਤੋਂ ਮਨਦੀਪ ਸਿੰਘ ਪਿਆਰਾ ਸਰਪੰਚ, ਜੋ ਕਿ ਅੱਜ ਸਾਡੇ ਪਿੰਡ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਕੈਬਨਿਟ ਮਿਨਿਸਟਰ ਪੰਜਾਬ, ਪਸ਼ੂ ਹਸਪਤਾਲ ਦਾ ਉਦਘਾਟਨ ਦੁਬਾਰਾ ਤੋਂ ਕਰਨ ਆਏ ਸੀ, ਜੋ ਕਿ ਪਿਛਲੇ 10-15 ਸਾਲ ਤੋਂ ਬੰਦ ਪਿਆ ਸੀਗਾ। ਉਹਨਾਂ ਨੇ ਸਾਨੂੰ ਅੱਜ ਪੂਰਾ ਵਿਸ਼ਵਾਸ ਦਿਵਾਇਆ ਕਿ ਇੱਥੇ ਜਲਦ ਤੋਂ ਜਲਦ ਸਾਰੇ ਡਾਕਟਰ, ਮੈਡੀਕਲ ਸਹੂਲਤਾਂ ਸਾਰੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।